ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਸਾਡੀ ਚਰਨਜੀਤ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ। ਕੱਲ੍ਹ ਨੂੰ ਸ਼ਾਇਦ ਛੁੱਟੀ ਮਿਲ ਜਾਵੇ, ਹੈ ਨਾ, ਉਮੀਦ ਤਾਂ ਹੈਗੀ ਆ। ਬਾਕੀ ਹੁਣ ਡਾਕਟਰ ਵੀ ਦੱਸੂਗੇ। ਤਕਰੀਬਨ ਠੀਕ ਆ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਜਿਹੜੀ ਗੱਲ ਆਪਾਂ ਨੂੰ ਡਾਕਟਰ ਠੀਕ ਆ ਬਸ।
ਬਾਕੀ ਹੁਣ ਬਾਕੀ ਹੁਣ ਚਰਨਜੀਤ ਨੂੰ ਆਪਣੇ ਨਾਲੋਂ ਜ਼ਿਆਦਾ ਪਤਾ ਹੈ, ਕਿਉਂਕਿ ਸਰੀਰ ਇਹਦਾ ਹੈ ਨਾ।
ਹੂੰ।
ਤੇ ਹਾਂ ਬਈ ਚਰਨਜੀਤ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ, ਹੁਣ ਤਾਂ ਫਰਕ ਤਾਂ ਲੱਗਦਾ।
ਕਿੰਨਾ ਕੁ
ਬਸ ਕਮਜ਼ੋਰੀ ਆ ਹੁਣ, ਬਾਕੀ ਤਾਂ।
ਕਮਜ਼ੋ ਹਾਂ,
ਕਮਜ਼ੋਰੀ ਤਾਂ ਫਿਰ ਜਿਹੜਾ ਖੂਨ ਬਲੱਡ ਬਲੂਡ ਨਿਕਲ ਲਿਆ ਨਾ, ਉਹਦੇ ਕਰਕੇ ਵੀ ਆ, ਹਨਾ।
ਨਾਲੇ ਕੁਝ ਖਾਧਾ ਪੀਤਾ ਨਹੀਂ, ਹੁਣ ਜਿਉਂ ਜਿਉਂ ਖਾਊ ਪੀਊਗੀ ਸਰੀਰ 'ਚ ਤਾਕਤ ਆ ਜੂਗੀ।
ਇੱਕ ਐ ਨਾ ਹਲੇ ਤਿੰਨ ਮਹੀਨੇ ਹੁਣ ਭੈਣੇ, ਜਿਵੇਂ ਨਾ ਅੰਗਦ ਦਾ ਜਨਮ ਹੋਇਆ ਹਨਾ, ਹਾਲੇ ਤਾਂ ਪਹਿਲੇ ਹੀ ਨਹੀਂ ਸਰੀਰ ਉੱਠਿਆ, ਉਹਨੇ ਖਾ ਲਿਆ ਹਨਾ ਇੰਨਾ ਮਤਲਬ।
ਹੂੰ
ਇੱਧਰ ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਹਾਰਾਜ ਰਾਜੀ ਰੱਖੇ ਸਾਰਿਆਂ ਨੂੰ। ਛੇਤੀ ਛੇਤੀ ਅਰਦਾਸ ਕਰੋ, ਭੈਣ ਆਪਣੇ ਘਰ ਚਲੀ ਜਾਵੇ ਠੀਕ ਠਾਕ, ਜਿੱਕਣ ਆਈ ਹੈ ਹੱਸ ਕੇ ਆਪਣੇ ਘਰ ਜਾਵੇ।
ਹਾਂ,
ਹੈਂ, ਬੱਚੇ ਚ ਆਪਣੇ ਬੱਚੇ ਸਾਂਭੇ, ਆਪਣੇ ਬੱਚੇ 'ਚ ਬੈਠੇ, ਆਪਾਂ ਨੂੰ ਫਿਕਰ ਨਾ ਹੋਵੇ ਪੁੱਤ।
ਹੂੰ।
ਠੀਕ। ਬਾਕੀ ਸਾਡਾ ਪ੍ਰਾਹੁਣਾ ਬਹੁਤ ਤੱਕ।
ਧੀਆਂ ਦਾ ਤਾਂ ਫਿਕਰ ਹੋਣਾ ਨਹੀਂ। ਮੈਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਬਖਸ਼ੇ ਜੀ, ਨਾਲ ਦੀ ਨਾਲ ਸਭ ਨੂੰ ਦੇ ਰੋਗਤਾ ਜੀ ਤੇ ਸਾਰੇ ਰਹੋ ਜੀ ਖੁਸ਼। ਸਾਡੀ ਚਰਨਜੀਤ ਕੌਰ ਨੂੰ ਮਹਾਰਾਜ ਹੌਲੀ ਹੌਲੀ ਬਖਸ਼ ਰਿਹਾ ਜੀ ਦੇਹ ਰੋਗਤਾ। ਤੇ ਅਸੀਂ ਹਸਪੀਟਲ ਦੇ ਵਿੱਚ ਆਏ ਹੋਏ, ਸ਼ਾਮ ਦਾ ਟਾਈਮ ਆ, ਅ, ਪ੍ਰਸ਼ਾਦਾ ਲੈ ਕੇ, ਤੇ ਅੱਜ ਠੀਕ ਆ, ਅ, ਸੌ ਕੁ ਬੁਖਾਰ ਆ, ਪਰ ਇੱਥੇ ਗਰਮੀ ਗਰਮੀ ਬਹੁਤ ਆ। ਗਰਮੀ ਹੋਣ ਦੇ ਕਾਰਨ ਵੀ ਅ, ਕੁਛ ਨਹੀਂ ਕਹਿ ਸਕਦੇ। ਬਾਹਰ ਤਾਂ ਮੌਸਮ ਠੰਡਾ, ਮੈਂ ਇਹਨਾਂ ਨੂੰ ਬਾਹਰ ਕੱਢ ਕੇ ਲਿਆ, ਮੈਂ ਚੱਲ ਵੀਡੀਓ ਆਪਾਂ ਬਾਹਰ ਬਣਾਉਂਦੇ। ਉੱਥੇ ਇੱਕ ਅੱਜ ਹਸਪੀਟਲ ਦੇ ਵਿੱਚ ਇੰਨਾ ਧੱਕਾ ਖੜਕ ਰਿਹਾ ਵੀ ਪੁੱਛੋ ਕੁਛ ਨਾ। ਧੱਕਾ ਕਿਆ ਵੀ ਹੈ ਤਾਂ ਵਕਤ ਦੇ ਮਾਰੇ ਆਏ ਸਾਰੇ, ਕੋਈ ਲੜ ਕੇ ਆ ਗਿਆ ਹੈ ਤਾਂ ਜ਼ਿਆਦਾ ਲੜਾਈ ਵਾਲੀ ਕੇਸ ਹੈ ਹੈਂ, ਤੇ ਬਾਕੀ ਦਾ ਆਲੇ ਦੁਆਲੇ ਪ੍ਰਾਈਵੇਟਾਂ ਤੇ ਚੱਲ ਜਾਂਦੇ। ਮੈਨੂੰ ਇੱਕ ਜ਼ਰੂਰੀ ਫੋਨ ਆ ਰਿਹਾ, ਤੁਸੀਂ ਕਰੋ ਇੱਧਰ ਗੱਲਬਾਤ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ।
ਹਾਂ।
ਸਤਿ ਸ੍ਰੀ ਅਕਾਲ ਜੀ, ਕਰੋ ਜੀ ਕਬੂਲ।
ਬੋਲ।
ਬੋਲ ਪੁੱਤਰ, ਬੋਲ।
ਚਾਚੀ ਕਾਲੇ ਕਹਿਣਾ ਹੁੰਦਾ ਮਾਸੀ ਨੇ।
ਚਾਚੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਰੋ ਕਬੂਲ ਸਾਡੀ ਸ਼ੁਭੂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਆ ਬਈ ਭਾਬੀ ਠੀਕ
ਕਿੱਥੇ ਨੂੰ ਲੰਘ ਤੁਹਾਡੇ ਕੋਲ ਨੂੰ
ਦੇਖੋ ਦੇਖੋ ਤੁਹਾਡਾ ਪਿਆਰ ਆ, ਸਾਡੇ ਇੰਨੀ ਵੀਡੀਓ ਦੇਖਦੀਆਂ, ਇੰਨੀਆਂ ਦੁਆਵਾਂ
ਹਨਾ।
ਮੈਂ ਤੇ
ਹੈ ਵੀ ਕਹਿੰਦੇ ਨੇ ਹੁੰਦੇ ਵੀ ਜਿੱਥੇ ਦਵਾਈ ਕੰਮ ਨਹੀਂ ਆਉਂਦੀ ਉੱਥੇ ਦੁਆਵਾਂ ਔਰ ਪਿਆਰ ਕੰਮ ਆਉਂਦਾ ਕਿ ਨਹੀਂ।
ਹੂੰ, ਸਹੀ ਗੱਲ ਸਹੀ ਗੱਲ, ਹਾਂ।
ਔਰ ਇੰਨਾ ਪਿਆਰ ਸਾਨੂੰ ਮਿਲਿਆ, ਚਰਨਜੀਤ ਆਪੇ ਭੋਗਾ ਮਾਰ ਕੇ ਖੜੀ ਹੋ ਗਈ, ਲੈ ਵੀ ਮੈਂ ਹੁਣ ਖੜੀ ਹਾਂ, ਮੈਂ ਓਕੇ ਹਾਂ,
ਹੂੰ।
ਨਹੀਂ, ਉਹ ਅੱਜ ਕੱਲ ਨਾਲੋਂ ਕਾਇਮ ਆ।
ਹਨਾ।
ਕੱਲ ਨਾਲੋਂ ਅੱਜ ਬਹੁਤ ਜ਼ਿਆਦਾ।
ਹਾਂ, ਇਹ ਹੈ ਵੀ ਕੱਲ੍ਹ ਨਾਲੋਂ ਅੱਸੀ ਪਰਸੈਂਟ ਫਰਕ, ਦਸ ਵੀਹ ਪਰਸੈਂਟ ਸਵੇਰ ਤੱਕ ਪੈਣਾ।
ਹਾਂ।
ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਆਪਣੇ ਘਰ ਨੂੰ ਜਾਈਏ ਅਸੀਂ, ਜਿੰਨੇ ਵੀ ਹਾਂ ਜਿੰਨੇ ਵੀ ਸਾਡੇ ਇੱਥੇ ਭੈਣ ਭਰਾ ਦਾਖਲ ਆ, ਸਾਰੇ ਆਪਣੇ ਖੁਸ਼ੀ ਖੁਸ਼ੀ ਘਰ ਨੂੰ ਜਾਣ, ਹਨਾ।
ਭਾਈ ਆਪਣੇ ਘਰੇ ਜਾਵੇ। ਹੋਰ।
ਜਿੱਦਾਂ ਵੀ ਆਪਣੇ ਘਰ ਤੋਂ ਆਏ ਆ, ਚਲੋ ਬਿਮਾਰੀਆਂ ਠਮਾਰੀਆਂ ਬਣੀਆਂ ਹੋਈਆਂ, ਦੁੱਖ ਸੁੱਖ ਜ਼ਿੰਦਗੀ ਦੇ ਦੋ ਹੀ ਪਹਿਲੂ ਆ, ਕਿ ਨਹੀਂ?
ਸਹੀ ਗੱਲ ਹੈ।
ਤੇ ਇੱਧਰ ਭੈਣ ਨਹੀਂ ਫੇਰ ਪਹੁੰਚੇ ਸਾਡੇ ਵਾਸਤੇ ਰੋਟੀ ਲੈ ਕੇ, ਇਹਨਾਂ ਦਾ ਵੀ ਧੰਨਵਾਦ।
ਕੋਈ ਆਪ ਟਾਈਮ ਨੂੰ ਹੁਣ ਧੰਨਵਾਦ ਕਿਵੇਂ ਕਰਿਆ?
ਇਹ ਵਿਚਾਰੇ
ਟਾਈਮ ਤੋਂ ਕੁਛ ਸੁਣ ਐ ਕੱਲ ਗੱਪੇ ਤੇ ਕੀ ਬੋਲਦੇ ਤੇ ਸਗਰੀ ਛੇਤੀ
ਤੂੰ ਮੇਰੀ ਗੱਲ ਸੁਣ, ਖੜ ਜਾ।
ਹਾਂ, ਵੀ ਆਪਣਿਆਂ ਨੂੰ ਨਹੀਂ ਕਹਿੰਦੇ ਹੁੰਦੇ।
ਬੋਲ। ਆ
ਆਪਣੇ ਨੂੰ ਨਾ ਕਹਿੰਦੇ ਹੁੰਦੇ ਜੱਲੂ ਲੱਗੀ ਆ ਨਾ ਗੱਲ ਲੱਗੀ
ਹਾਂ
ਧੰਨਵਾਦ ਨਹੀਂ ਨਾ ਕਰ ਸਕਦਾ ਬੜਾ ਭਾਈ।
ਲੱਗੀ ਆ ਲੱਗੀ ਆ।
ਹਾਂ, ਹੁਣ ਤਾਂ ਜਾਣ ਕੇ ਐ ਨਾ ਗੱਲ ਅਟਾ ਦੇਣੀ।
ਹਾਂ, ਕਿਉਂ?
ਆ,
ਚੁੱਪ। ਵਿੱਚ ਗੋਲ ਗੱਪੇ ਨੂੰ ਕਹਿੰਦੀ ਆ।
ਜਦ ਸਵੇਰੇ ਮੈਂ ਕਹੀ ਤੀ, ਜਦ ਸਵੇਰੇ ਮੈਂ ਕਿਹਾ ਤਾਂ ਵੀ ਭੈਣੇ ਧੰਨਵਾਦ ਨਹੀਂ ਕਹੀ, ਤੈਂ ਮੈਨੂੰ ਕਿਹਾ ਕਿਹਾ ਚੱਲ ਕੋਈ ਨਹੀਂ ਮਾਤੀ।
ਉਹ ਤਾਂ ਮੈਂ ਕਿਹਾ ਤਾਂ ਨਹੀਂ, ਉਹ ਮੈਂ ਤਾਂ ਕਿਹਾ ਤਾਂ ਵੀ ਰੋਪੜ ਦੇ ਵਿੱਚ ਮੈਨੂੰ ਤਾਂ ਐ ਤਾਂ ਕੋਈ ਗੋਲ ਗੱਪੇ ਵਾਲੇ ਨਹੀਂ ਕਰਦਾ ਵਧੀਆ, ਤਾਂ thank you ਕਰਿਆ, ਤਾਂ ਐ ਨਹੀਂ ਤਾਂ ਕਰਿਆ ਵੀ ਤੈਂ ਮੈਨੂੰ ਖਿਲਾਏ ਆ।
ਨਾ ਪੱਪੜ ਜਾ ਇਹ ਕਰਤਾ ਇਹਨਾਂ ਨੇ ਭਾਈ ਮੇਰਾ ਸੂਜੀਆ
ਉਹ ਤੇਰਾ ਕੜਾਹ ਹੋ ਗਿਆ। ਨਹੀਂ, ਸੱਚੀ ਗੱਲ ਆ, ਮੈਨੂੰ ਰੋਪੜ ਦਾ ਸੱਚੀ ਨਹੀਂ ਸੀ ਪਤਾ। ਇੱਕ ਮੈਨੂੰ ਚਮਕੌਰ ਚ ਵੀ ਨਹੀਂ ਤੀ ਵਧੀਆ ਲੱਗਦੇ, ਹੁਣ ਬੰਦ ਕਰਤੇ। ਮੈਂ ਉੱਥੇ ਤਾਂ ਲੈ ਕੇ ਨਹੀਂ ਤੀ ਜਾਂਦਾ ਵਿੱਕੀ, ਮੂਰੇ ਤੇ ਹੀ ਖਾ ਲਿਆਂਦਾ ਤਾਂ।
ਚਮਕੌਰ ਜਿਹੜਾ ਦਮਦਮਾ ਸਾਹਿਬ ਗੁਰਦੁਆਰਾ ਬਸ ਹੁਣ ਤੁਸੀਂ ਮੈਨੂੰ ਪੁੱਛਿਆ ਕਰੋ ਕਿ ਚਮਕੌਰ ਸਾਹਿਬ ਚਲੋ।
ਤੇ ਦੂਜਾ ਫਿਰ ਕਮਾਣੋ ਦੇ ਮਸ਼ਹੂਰ ਤੇ ਮੇਰੇ ਲਈ ਤਾਂ।
ਚਲੋ ਤੂੰ ਕਮਾਉਣ ਨੂੰ ਭੁੱਲ ਗਈ।
ਨਾ ਲੈ ਪੇਕਿਆਂ ਨੂੰ ਕਿਹੜਾ ਭੁੱਲ ਆਪਣੇ ਜਾ ਕੇ।
ਅੱਜ ਗਰਮੀ ਜੀ ਵੀ ਹੈਗੀ।
ਚਲੋ
ਇੰਨੀ ਗਰਮੀ ਬਹੁਤ ਜ਼ਿਆਦਾ ਹੋ ਰਹੀ ਆ ਹਨਾ।
ਇਹਨੂੰ ਬਸ ਲੈ ਚੱਲੇ ਸੀ ਘਰ ਨੂੰ।
ਆ ਲੈ ਜੋ ਲੈ ਜੋ ਕਰਦਾ ਨਾ ਇਨਫੈਕਸ਼ਨ ਆ ਨਾ ਨਹੀਂ ਇੱਕ ਤਾਂ ਨਿਆਣੇ ਤਾਂ ਘਰ 'ਚ ਸ਼ਾਂਤੀ ਹੈ।
ਪੱਖੇ ਥੱਲੇ ਜਾ ਕੇ ਵਧੀਆ ਵਧੀਆ, ਹੋਰ ਕਿਆ।
ਨਿਆਣਾ ਕਿਆ ਕੋਈ ਵੀ ਆ, ਕੋਈ ਵੀ ਆ ਤਾਂ
ਚਲੋ ਠੀਕ।
ਇਹ ਫੜ ਲੈ ਸੰਦੀਪ, ਮਾਸੀ ਕੋ ਨਹੀਂ ਚੁੱਪ ਕਰਦਾ।
ਹਾਂ ਤੂੰ ਚੁੱਪ ਕਰਾ ਲਾ।
ਬੜਾ ਆਇਆ ਮਾਨ, ਮਾਨ ਤੇ ਮੁੰਡਾ ਚੋਪਰ ਹੀ ਹੁੰਦਾ।
ਫੜ ਲਾ।
ਪਾਪਾ ਜੀ ਭੂਆ ਨਾਲੇ ਰਹੂਗਾ ਅੱਜ ਕੱਲ।
ਪਤਾ ਕਿਆ ਗੱਲ ਆ, ਜਾ ਬਰਿਤ ਤੂੰ ਸਤਿ ਸ਼੍ਰੀ ਅਕਾਲ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨੇ ਜੀ ਖੜਦੂੰ ਵੱਡੇ ਹੋਏ ਹਸਪੀਟਲ 'ਚ।
ਇਹ ਵੀ ਇਹ ਵੀ ਵਿਚਾਰਾ ਸਾਡੇ ਨਾਲ ਹੀ ਫਿਰਦਾ।
ਕਿਆ ਕਰੇ ਹੁਣ, ਹਾਂ ਨਿਆਣੇ ਦਾ ਔਖਾ।
ਮਜਬੂਰੀਆਂ ਨੂੰ ਸਲਾਮਾ ਹੈ। ਹੁਣ ਉਹ ਮਜਬੂਰੀ ਤੋਂ ਉੱਪਰ ਕਿਆ ਚੀਜ਼ ਹੋ ਸਕਦੀ ਆ?
ਉੱਥੇ ਇਹਨੇ ਟਿਕਣਾ ਹੈ ਨਹੀਂ ਬੀਬੀ, ਘਰ ਕਹੀ ਤੇ ਜਾਂਦੀ ਹੈ ਮੈਂ ਰੱਖ ਲਵਾਂ, ਉੱਥੇ ਟਿਕਣਾ ਹੈ ਨਹੀਂ। ਜੇ ਜ਼ਬਰਦਸਤੀ ਰੱਖ ਵੀ ਲੈਂਦੀ ਆ, ਬਾਈ ਚਾਂਸ ਸੱਟ ਵੱਜੀ, ਲੈਣੇ ਦੇ ਦੇਣੇ ਪੈ ਜਾਣੇ ਆ।
ਪਹਿਲਾਂ ਲੈ ਲਓ, ਚਲੋ ਹੁਣ ਤਾਂ ਚਲੋ ਜੰਗਲਾ ਹੋ ਵੀ ਗਿਆ, ਪਰ
ਹਾਂ, ਕਿਆ ਪਤਾ ਅਸਲ ਵਿੱਚ ਨਹੀਂ, ਉਹ ਜੰਗਲੇ ਦੀ ਵੀ ਗੱਲ ਨਹੀਂ, ਖਬਰ ਕਿੱਧਰ ਸੱਟ ਖਾਊਗਾ।
ਕੁਝ ਵੀ ਹੋ ਸਕਦਾ, ਜਵਾਕ ਆ
ਹਾਂ, ਇਹ ਕਹਿਣਾ ਮੰਨਦਾ ਨਹੀਂ, ਹਿਲਤੀ ਹੈਗਾ ਹੈ।
ਇਲਤੀ ਹੈਗਾ।
ਹਾਂ
ਅੱਜ ਕੱਲ੍ਹ ਤਾਂ ਵੈਸੇ ਵੀ ਜਵਾਕ ਸਾਰੇ ਇਲਤੀ ਆ, ਸਾਰੇ ਤੇਜ਼ ਆ।
ਹਾਂ, ਉਹੀ ਤਾਂ ਗੱਲ ਉਹੀ ਤਾਂ ਨਿਆਣਾ ਮਾਂ ਬਾਪ ਦੀ ਘੂਰਾ ਚ ਵੜਨ ਵੀ ਲਵੇ ਤਾਂ ਚੰਗੀ ਗੱਲ ਆ।
ਚੰਗੀ ਗੱਲ ਆ, ਚੰਗੇ ਵਾਸਤੇ ਹੀ ਕਹਿੰਦੇ ਆ, ਕੋਈ ਮਾੜੇ ਵਾਸਤੇ ਤੇ ਕਹਿੰਦਾ ਨਹੀਂ ਹੁੰਦਾ।
ਹਾਂ, ਕੋਈ ਨਹੀਂ ਕਹਿੰਦਾ ਹੁੰਦਾ।
ਆ ਪੁੱਠੀਆਂ ਚੱਪਲਾਂ ਪਾਈ ਫਿਰਦੇ ਜੈਨ।
ਹੂੰ
ਲੈ ਇਹ ਚੱਪਲਾਂ ਪੁੱਠੀਆਂ, ਹਸਪੀਟਲ 'ਚ ਤਾਂ ਮਰ ਜਾ, ਸਿੱਧੀਆਂ ਕਰ ਲਾ।
ਉਹ ਤੂੰ ਬੋਲਦੀ ਕਿਵੇਂ ਆ ਕੁੜੀ ਨੂੰ, ਪਹਿਲਾਂ ਮੈਨੂੰ ਐਂ ਦੱਸ। What do your language? ਤੈਨੂੰ ਇਹ ਨਹੀਂ ਪਤਾ ਦੇਸੀ ਪੰਜਾਬੀ ਲੈ ਹੁਣ ਨਹੀਂ ਬੋਲੀ ਭੈਣ ਜੀ।
ਇਹ ਹੈ ਦੇਸੀ ਪੰਜਾਬੀ ਮਾਮਾ ਦੀ ਲੈਂਗੁਏਜ।
But is your no not language
ਹਾਂ, English
Not is language ਵੀ ਇਹ ਲੈਂਗੁਏਜ ਤੇਰੇ ਬੋਲਣੀ ਨਹੀਂ ਚਾਹੀਦੀ, ਨਾਲੇ ਉਹ ਵੀ
is your not language.
ਪੰਜਾਬੀ ਮਾਮਾ ਆਪਣੀਆਂ ਨਿਆਣਿਆਂ ਨੂੰ ਐਂ ਬੋਲ।
ਜਵਾਕਾਂ ਨੂੰ ਨਹੀਂ ਬੋਲਣੀ ਚਾਹੀਦੀ, ਨਾਲੇ ਉਹ ਵੀ ਕੰਨਿਆ ਦੇਵੀ ਨੂੰ।
ਉਹ ਪੁੱਠੀਆਂ ਚੱਪਲਾਂ ਪਾਈ ਫਿਰਦੀ ਆ।
ਹਾਂ, ਇਹ ਗੱਲ ਕਹਿ ਸਕਦੇ ਆਪਾਂ, ਆਹ ਨਹੀਂ ਨਾ ਕਹਿ ਸਕਦੇ।
Shubhpreet ਪੁੱਤ, ਇਹ ਚੱਪਲ ਸਿੱਧੀ ਗੱਲ
ਸਟੂਪਿਡ ਗਰਲ, ਸਿੱਧੀ ਚੱਪਲ ਪਾਓ। ਗੁੱਡ ਗੁੱਡ ਗਰਲ, ਇੰਗਲਿਸ਼ 'ਚ ਵੀ ਗਾਲ ਨਿਕਲ ਗਈ ਹੈ।
ਹਾਂ ਅੰਦਰ ਬਾਈ ਜੀ
ਅਲਾਂਬਾ ਆ ਗਿਆ, ਅਲਾਂਬਾ ਆ ਗਿਆ।
ਕਦ?
ਔਰ ਰਵਿੰਦਰ ਭੈਣ ਜਿਹੜੀ ਹਸਪੀਟਲ ਤੋਂ ਨਰਸ, ਸਟਾਫ ਨਰਸ ਹੋ ਕੇ ਗਿਆ ਰਿਟਾਇਰ, ਉਹ ਕਹਿੰਦੀ ਮੈਂ ਤੁਹਾਨੂੰ ਉੱਥੇ ਦੇਖਿਆ ਬਾਜ਼ਾਰ 'ਚ, ਮੈਂ ਹਾਕ ਵੀ ਮਾਰੀ ਤੁਹਾਨੂੰ, ਕਹਿੰਦੀ ਤੁਸੀਂ ਰੁਕੇ ਨਹੀਂ।
ਹਾਂ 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 ਹਾਂ
ਉਹੀ ਤਾਂ ਮੈਨੂੰ ਨਹੀਂ ਪਤਾ ਲੱਗਦਾ ਕਿਹੜੇ ਟਾਈਮ
ਆ ਸ਼ਾਪਿੰਗ ਕਰਨ ਤਾਂ ਨਹੀਂ ਗਏ ਤੇ ਫਿਰ?
ਸ਼ਾਪਿੰਗ ਨਹੀਂ।
ਲਾਹੌਰ ਬਰੀ ਸੁਬਾ ਕੇ ਲਿਆ ਮੈਨੂੰ।
ਹੁਣ ਦੀ ਗੱਲ, ਹੁਣ ਦੀ ਗੱਲ ਆ। ਉਹ ਕਹਿੰਦਾ ਮੈਂ ਸੰਦੀਪ ਚੱਲ ਗਈ ਉੱਧਰ ਨੂੰ। ਵਿੱਚ ਗਰਮੀ ਵੱਧਦੀ ਜਾਂਦੀ ਹੈ ਤੇ ਸਾਡੇ ਫੋਨਾਂ ਦਾ ਟੈਂਪਰੇਚਰ ਵੀ ਅਪ ਹੋਈ ਜਾਂਦਾ ਨਾਲ ਦੀ ਨਾਲ। ਵੀਡੀਓ ਬਣਦੇ ਬਣਦੇ ਜੀ ਫੋਨ ਹੋ ਗਿਆ ਸੀ ਗਰਮ। ਉਹ ਭੈਣ ਦਾ ਰਵਿੰਦਰ ਦਾ ਫੋਨ ਆਇਆ ਸੀ ਮੈਨੂੰ ਵੀ, ਉਹ ਕਹਿੰਦੀ ਤੁਸੀਂ ਕਹਿੰਦੀ ਮੇਰੇ ਕੋਲ ਨੂੰ ਇੱਦਾਂ ਲੰਘ ਗਏ, ਕਹਿੰਦੀ ਮੈਂ ਤੁਹਾਨੂੰ ਆਵਾਜ਼ ਮਾਰੀ। ਮੈਂ ਕਿਹਾ ਵੀ ਭੈਣੇ ਇਹ ਤਾਂ ਹੋ ਨਹੀਂ ਸਕਦਾ। ਕਹਿੰਦੀ ਹੁਣ ਤੁਸੀਂ ਪ੍ਰਸ਼ਾਦਾ ਲੈ ਕੇ ਨਹੀਂ ਆਏ ਹਸਪੀਟਲ ਨੂੰ? ਮੈਂ ਹਾਂ। ਹੁਣ ਗੱਡੀ 'ਚ ਪਤਾ ਨਹੀਂ ਉਹਨਾਂ ਨੇ ਕਿਹੜੇ ਟਾਈਮ ਆਵਾਜ਼ ਮਾਰੀ, ਕਿਹੜੇ ਟਾਈਮ ਨਹੀਂ। ਉੱਧਰ ਬੇਲਾ ਚੌਂਕ ਜਾਮ ਲੱਗਿਆ ਹੋਇਆ ਸੀ। ਮੈਂ ਗੱਡੀ ਘੁਮਾ ਕੇ ਲਿਆ ਇੱਧਰ ਨੂੰ ਗਾਂਧੀ ਚੌਂਕ ਵਾਲੀ ਸਾਈਡ ਨੂੰ, ਵਿੱਚ ਨੂੰ ਆ ਬਵੇਜਾ ਵਾਲੀ ਗਲੀ 'ਚ ਨੂੰ ਸਾਹਮਣੇ ਨੂੰ, ਉੱਥੇ ਕਿਤੇ ਬੁਟੀਕ 'ਚ ਬੈਠੀ ਸੀ। ਚੱਲ ਮੈਂ ਵੀ ਹੁਣ ਸੌਰੀ, ਜਦ ਪਤਾ ਹੀ ਨਹੀਂ ਲੱਗਿਆ।
ਹੂੰ
ਹਾਂ, ਤੇ ਹੁਣ ਉਹ- ਉਹਨੇ ਕਿਹਾ, ਕਹਿੰਦੀ ਵੀ ਆਪ ਫ੍ਰੀ ਹੋ ਜਾਓ ਕਣਕ ਵੱਢ ਕੇ, ਇੱਧਰ ਚਰਨਜੀਤ ਵੀ ਛੁੱਟੀ ਹੋ ਕੇ ਘਰ ਚੱਲ ਜਾਵੇ, ਫਿਰ ਕਹਿੰਦੀ ਤੁਸੀਂ ਸਾਰਿਆਂ ਨੇ ਮੇਰੇ ਕੋਲ ਆ ਕੇ ਜਾਣਾ। ਹਾਂ ਵੀ ਚਲੋ ਪਿਆਰ ਕਰਨ ਵਾਲੇ ਤਾਂ ਇੱਕ ਨਹੀਂ ਹੁੰਦਾ, ਜਿਹੜੇ ਹੁਣ ਸਾਨੂੰ ਹਰ ਵਕਤ ਟੀ ਵੀ 'ਤੇ ਦੇਖਣਾ ਜਾਂ ਫੋਨ 'ਤੇ ਦੇਖਣਾ, ਉਹ ਸਾਡੇ ਫੈਮਿਲੀ ਮੈਂਬਰ ਆ ਸਮਝ ਲਓ ਇੱਕ ਲੇਖੇ ਦੇ। ਤਾਂ ਜਾਂ ਅਗਲੇ ਦੇ ਕੋਲ ਨੂੰ ਲੰਘ ਜਾਂਦੇ ਤਾਂ ਫਿਰ ਅਗਲੇ ਨੂੰ ਗੁੱਸਾ ਤਾਂ ਥੋੜ੍ਹਾ ਜਿਹਾ ਆਉਂਦਾ ਹੀ ਆ।
ਗਿਲਟੀ ਫੀਲ ਹੁੰਦੀ ਆ ਵੀ ਸ਼ਾਇਦ ਵੀ ਹਾਂ
ਹਾਂ, ਜੇ ਜਿਵੇਂ ਹੁਣ ਉਹਨਾਂ ਨੇ ਉਹਨਾਂ ਨੇ ਕਿਸੇ ਮਾਣ ਨਾਲ ਹਾਕ ਮਾਰੀ ਨਾ, ਅਸੀਂ ਰੁਕੇ ਨਹੀਂ ਜਾਂ ਸਾਨੂੰ ਪਤਾ ਹੀ ਨਹੀਂ ਲੱਗਿਆ, ਮੰਨ ਕੇ ਤਾਂ ਸਾਨੂੰ ਪਤਾ ਨਹੀਂ ਲੱਗਿਆ, ਤਾਂ ਅਗਲੇ ਦੇ ਮਨ ਨੂੰ ਠੇਸ ਪਹੁੰਚਦੀ ਵੀ ਅਸੀਂ ਇਹਨਾਂ ਨੂੰ ਕਿਆ ਸਮਝਦੇ ਆ ਤੇ ਇਹਨਾਂ ਨੇ ਸਾਨੂੰ ਇਗਨੋਰ ਕਰਤਾ।
ਹਾਂ ਬਿਲਕੁਲ ਪਿਆਰ।
ਹੂੰ, ਜਦ ਕਿ ਸਾਨੂੰ ਗੌਰ ਨਹੀਂ ਕਰਿਆ ਵਾ ਹੁੰਦਾ, ਸਾਨੂੰ ਕਈ ਵਾਰ ਪਤਾ ਹੀ ਨਹੀਂ ਲੱਗਦਾ ਹੈਗਾ ਆਪਾਂ ਨੂੰ।
ਹਾਂ, ਪਤਾ ਹੀ ਨਹੀਂ ਲੱਗਿਆ ਕਈ ਵਾਰ।
ਕੋਈ ਜਾਣ ਬੁੱਝ ਕੇ ਥੋੜੇ।
ਹਾਂ, ਚਲੋ ਕੋਈ ਨਹੀਂ।
ਆਪਣੇ ਭੈਣ ਭਾਈਆਂ ਆਪਣੇ ਭੈਣ ਭਾਈਆਂ ਨੂੰ ਦੇਖ ਕੇ ਕਿਹੜਾ ਨਹੀਂ ਰੁਕਦਾ ਹੁੰਦਾ।
ਹੂੰ ਕਈਆਂ 'ਚ ਹਿੰਮਤ ਹੁੰਦੀ ਬੁਲਾਉਣ ਦੀ, ਕਈਆਂ 'ਚ ਨਹੀਂ ਹੁੰਦੀ।
ਠੀਕ ਹੈ।
ਕਈ ਦੇਖ ਕੇ ਸਾਰ ਦਿੰਦੇ ਵੀ ਉਹ ਜਾਂਦੇ ਹਾਂ ਜਾਂਦੇ ਚੱਲ ਠੀਕ, ਕਈ ਬੁਲਾ ਲੈਂਦੇ ਆ।
ਹਾਂ ਹਾਂ, ਵੀ ਪਤਾ ਕਿਆ ਗੱਲ ਆ, ਹੁਣ ਮੰਨ ਕੇ ਚੱਲੀਏ ਵੀ ਆਪਾਂ ਨੂੰ ਮਾਣ ਤਾਂ ਨਹੀਂ ਕਰਨਾ ਚਾਹੀਦਾ। ਸਾਨੂੰ ਜਾਣਦੇ ਆ ਭੈਣ ਭਾਈ, ਮੰਨ ਕੇ ਚੱਲੀਏ ਅਸੀਂ ਉਹਨਾਂ ਨੂੰ ਥੋੜੀ ਜਾਣਦੇ ਆ।
ਮਾਣ ਤਾਂ ਹੈ ਨਹੀਂ।
ਹੂੰ
ਬੁਲਾਉਣਾ ਸਾਨੂੰ ਉਹਨਾਂ ਨੂੰ ਪੈਣਾ, ਉਹ ਬੁਲਾਉਣ ਸਾਨੂੰ, ਅਸੀਂ
ਹੂੰ
ਉਹ ਬੱਸ ਰਹਿਣ ਦਾ ਤੁਸੀਂ ਆਏ ਨਾ।
ਫਿਰ ਇਗਨੋਰ ਨਹੀਂ ਕਰ ਸਕਦੇ।
ਹੁਣ ਤੁਸੀਂ ਕਹੋ ਵੀ ਚਲੋ ਜਿਹਦੀ ਹਿੰਮਤ ਆ, ਉਹ ਜਿਹਦੇ ਨਾਲ ਮਿਲਾਪ ਕਰਾਉਣੇ ਮਹਾਰਾਜ ਨੇ ਆਪੇ ਕਰਾ ਦੇਣੇ
ਆਪੇ ਕਰਾ ਦੇਣੇ।
ਕਿਰਾਏ ਦੇਣੇ ਆ,
ਬਸ।
ਨਹੀਂ, ਤੈਨੂੰ ਗੱਲ ਦਾ ਨਹੀਂ ਨਾ ਪਤਾ, ਕਈ ਬੀਬੀਆਂ ਨੂੰ ਆਏ ਹੁੰਦਾ, ਉਹ ਉਹਨਾਂ ਨੂੰ ਆਏ ਹੁੰਦਾ ਪਤਾ ਨਹੀਂ ਕਿ ਤੁਸੀਂ ਤਾਂ ਸਾਨੂੰ ਬੁਲਾਇਆ ਨਹੀਂ, ਜਦ ਅਸੀਂ ਜਾਣਦੇ ਨਹੀਂ ਕਿਵੇਂ
ਹਾਂ
ਜਾਣਦੇ ਹਾਂ।
ਬੁਲਾਈਏ।
ਇਹ ਬ- ਇਹ ਗੱਲ ਵੈਸੇ ਬਾਈ ਪੱਕੀ ਆ, ਕਿਉਂਕਿ ਜਦੋਂ ਮੈਂ ਤੁਹਾਨੂੰ ਜਾਣਦਾ, ਮੇਰਾ ਫਰਜ਼ ਬਣਦਾ ਮੈਂ ਤੁਹਾਨੂੰ ਹਾਕ ਮਾਰ ਕੇ ਰੋਕ ਲਵਾਂ ਵੀ
ਹਾਂ ਹਾਂ ਹਾਂ
ਨਾ,
ਯਾਰ ਵਿੱਕੀ ਬਾਈ ਤੂੰ ਕਿੱਧਰ ਫਿਰਦਾ, ਹਨਾ, ਹੋ ਜਾਂਦਾ।
ਹਾਂ, ਜਾਂ ਜਾਣਦਾ ਨਹੀਂ ਫਿਰ ਕਿਉਂ ਬੁਲਾਉਣਾ?
ਮੈਨੂੰ ਮੈਂ ਤੈਨੂੰ ਦੱਸਦਾ, ਮੈਂ ਖਮਾਣੋ ਖੜਾ ਪੁਲ ਦੇ ਥੱਲੇ ਇੱਕ ਸਕਾਰਪੀਓ ਗੱਡੀ ਹੋ ਗਈ, ਚਿੱਟੇ ਕੁੜਤੇ ਪਜਾਮੇ ਪਾਏ ਵੇ ਤਿੰਨ ਬੰਦੇ ਨਿਕਲੇ ਉਹਦੇ ਚ ਤੇ ਮੈਨੂੰ ਕਹਿੰਦੇ ਵਿੱਕੀ ਬਾਈ ਕਿਆ ਹਾਲ ਹੈ? ਮੈਂ ਉਹਨਾਂ ਦੇ ਮੂੰਹ ਕਿਹਨੂੰ ਨੂੰ ਦੇਖਾਂ ਹੈਂ। ਉਹਨਾਂ ਨੇ ਜਦੇ ਜਦੇ ਕਹਿਤਾ, ਕਹਿੰਦਾ ਦੇਖ ਵੀ ਅਸੀਂ ਤੈਨੂੰ ਚੰਗੀ ਤਰ੍ਹਾਂ ਜਾਣਦੇ ਆ ਹੈਂ, ਪਰ ਤੂੰ ਸਾਨੂੰ ਨਹੀਂ ਜਾਣਦਾ ਹੈਗਾ।
ਤੂੰ ਨਹੀਂ ਸਾਨੂੰ ਜਾਣਦਾ। ਉਹੀ ਗੱਲ ਆ
ਹਾਂ ਬਸ ਦੇਖ ਲੈ, ਉਹੀ ਗੱਲ ਆ ਗਈ।
ਉਹ ਮੈਂ ਜਦੋਂ ਸਮਝ ਗਿਆ, ਮੈਂ ਜਦੋਂ ਸਮਝ ਗਿਆ, ਮੈਂ ਵੀਡੀਓ ਦੇਖਣ ਵਾਲੇ ਬੰਦੇ ਆ।
ਜਾਂਦੀ ਨਾ। ਹਾਂ, ਉਹੀ ਗੱਲ ਉਹੀ ਗੱਲ ਆ ਜਾਂਦੀ ਹੈ।
ਹਾਂ, ਉਹੀ ਗੱਲ ਆ ਜਾਂਦੀ ਆ, ਉਹੀ ਗੱਲ ਆ ਜਾਂਦੀ ਆ।
ਕਹਿੰਦਾ ਤੇਰਾ ਤਾਂ ਸਾਨੂੰ ਹੁਣ ਕੱਲੀ ਕੱਲੀ ਨਾਟ ਦਾ ਪਤਾ ਵੀ ਹਾਂ ਤੂੰ ਕਿੱਦਾਂ ਦਾ ਬੰਦਾ, ਸਾਡੇ ਬਾਰੇ ਤੂੰ ਕੁਝ ਵੀ ਨਹੀਂ ਜਾਣਦਾ। ਉਹ ਕਹਿੰਦਾ ਅਸੀਂ ਕੈਨੇਡਾ ਤੇ ਆਇਆ ਹੋਇਆ, ਉਹ ਤਹਿਸੀਲ ਜਿੱਥੇ ਖਮਾਣੋ ਕੋਈ ਕੰਮ ਕੁਮ ਆਏ ਵੇ ਹੋਣੇ ਆ।
ਹੂੰ।
ਹਾਂ, ਕਹਿੰਦਾ ਵੀ ਅਸੀਂ ਆਪਣੇ ਉਰੇ ਕੰਮ ਧੰਦੇ ਜੇ ਕਰਾਉਂਦੇ ਫਿਰਦੇ, ਕਹਿੰਦਾ ਤੈਨੂੰ ਦੇਖਿਆ ਸੀ ਰੁਕ ਕੇ ਵੀ ਫਿਰ ਉਹ ਜ਼ੋਰ ਪਾਉਂਦੇ ਸੀ ਵੀ ਚੱਲ ਖਿਲਾ ਪਿਲਾ ਦਿੰਦੇ ਕੁਛ। ਮੈਂ ਕਿਹਾ ਜੀ ਮੈਂ ਤੁਹਾਨੂੰ ਖਿਲਾਉਂਦਾ, ਤੁਹਾਡੀ ਸੇਵਾ ਕਰਦਾ।
ਹਾਂ, ਤੁਸੀਂ ਸਾਡੇ ਕੋਲ ਆਏ ਆ।
ਹਾਂ, ਕਹਿੰਦਾ ਨਹੀਂ, ਹੁਣ ਕਹਿੰਦਾ ਫੇਰ ਸੀ, ਕਹਿੰਦਾ ਕਿਤੇ ਘਰ ਆਉਂਗੇ। ਹੁਣ ਤਾਂ ਫਲੈਟ ਚੜ੍ਹ ਗਏ
ਹੂੰ ਹੂੰ ਹੂੰ।
ਸਮਾਂ ਬਾਈ ਘੱਟ ਹੁੰਦਾ ਹੈ
ਕੈਨੇਡਾ ਦੀ। ਹਾਂ, ਜਿਹੜੇ
ਬਸ ਬਸ ਬਸ।
ਬਾ ਅੱਜ।
ਬਾਹਰ ਤੇ ਆਉਂਦੇ ਉਹਨਾਂ ਕੋਲ ਸੀਮਤ ਜਿਹਾ ਟਾਈਮ ਹੁੰਦਾ ਕਿ ਉਹ ਆਪਣੇ ਕੰਮ ਸਮੇਟਣ ਆਉਂਦੇ।
ਹਾਂ
ਉਹਨਾਂ ਨੇ ਕ- ਬੀਬੀਆਂ ਨੇ ਆਉਣਾ ਹੁੰਦਾ, ਉਹਨਾਂ ਨੇ ਆਪਣਾ ਸਮਾਨ ਖਰੀਦਣਾ ਹੁੰਦਾ, ਬੰਦਿਆਂ ਨੇ ਆਪਣੇ ਜਿਹੜੇ ਹੋਰ ਲੱਲਾ ਭੱਬਾ, ਕੋਈ ਮਕਾਨ ਛੇੜੀ ਬੈਠਾ, ਕੋਈ ਕੁਛ ਕਰੀ ਬੈਠਾ, ਕੋਈ ਕੋਈ ਜ਼ਮੀਨ ਦਾ ਦੇ ਨਾਲ।
ਕੋਈ ਜ਼ਮੀਨ ਜਾਇਦਾਦ ਦੇ ਏਕੜਾਂ ਦੇ ਕੰਮਕਾਰ ਸੌ ਕਬੀਲਦਾਰੀਆਂ।
ਹੁਣੇ ਮੈਂ ਦੇਖ ਇੱਕ ਮੈਂ ਹੁਣੇ ਫੇਸਬੁੱਕ ਉੱਪਰ ਵੀਡੀਓ ਦੇਖਿਆ ਕਿ ਬਜ਼ੁਰਗ ਜਿਹਾ ਰੋਣ ਲੱਗਾ ਵਾ ਖੜਾ, ਕਹਿੰਦਾ ਮੈਂ ਕੈਨੇਡਾ 'ਚ, ਕਹਿੰਦਾ ਪੰਦਰਾਂ ਸਾਲ ਹੋ ਗਏ ਮੈਨੂੰ ਗਏ ਨੂੰ, ਪਿੱਛੇ ਤੇ ਨਕਲੀ ਆਧਾਰ ਕਾਰਡ ਬਣਾ ਕੇ ਸਾਰਾ ਕੁਝ ਬਣਾ ਕੇ ਉਹਦੀ ਜ਼ਮੀਨ ਵੇਚਤੀ ਡੀਲਰਾਂ ਨੇ।
ਹਾਂ, ਜ਼ਮੀਨ ਵੇਚਤੀ,
ਨਾ
ਕਿਆ ਕਰੂੰਗੇ,
ਕਰੋੜਾਂ ਦੀ ਜ਼ਮੀਨ ਵੇਚਤੀ, ਕਰੋੜਾਂ ਦੀ।
ਦੱਸ,
ਐਸੀ ਦੁਨੀਆ ਹੈ।
ਕਿਆ ਕਰੂੰਗੇ,
ਐਸੀ ਦੁਨੀਆ।
ਮੈਂ ਵੀ ਦੇਖੀ ਉਹ ਨਿਊਜ਼।
ਅਹ ਕਿਆ ਕਰੂੰਗੇ।
ਹੂੰ।
ਪ੍ਰਾਹੁਣਾ ਬਿੰਦਰ, ਉਹਨਾਂ ਦੇ ਚਾਚੇ ਨਾਲ ਵੀ ਤਾਂ ਇਦਾਂ ਦੀ ਠੱਗੀ ਵੱਜ ਗਈ।
ਹਾਂਜੀ,
ਉਹਨੂੰ ਕਹੀ ਗਏ, ਕਹਿੰਦੇ ਅਠਾਈ ਲੱਖ ਚ ਕਿੱਲਾ, ਪੰਜ ਕਿੱਲਿਆਂ ਦਾ ਟੱਕ ਇਕੱਠਾ ਹੀ ਆ, ਜਾਲੀ ਆਧਾਰ ਕਾਰਡ ਬਣਾ ਲਿਆ, ਉਹਦੀ ਵੀ ਜ਼ਮੀਨ ਵਿਕੀ ਵੀ ਤੀ। ਉਹਨਾਂ ਨੇ ਕਿਆ ਕਰਿਆ, ਪਤਾ ਨਹੀਂ ਕਿੰਨੇ ਕਰੋੜ ਰੁਪਇਆ ਚੱਕ ਕੇ ਉਹਨੂੰ, ਉਹ ਨਹੀਂ ਕਰੋੜ ਨਹੀਂ ਕਿੰਨੇ, ਹਾਂ ਇੱਕ ਕਰੋੜ ਪਤਾ ਨਹੀਂ ਕਿੰਨੇ ਲੱਖ ਰੁਪਏ ਬਿਆਨਾ ਹੀ ਦੇ ਦਿੱਤਾ ਵੀ ਸਸਤੇ ਰੇਟ ਤੇ ਮਿਲਦੀ ਹੈ ਜ਼ਮੀਨ। ਹੁਣ ਖੜ ਚੱਲ ਜੀ, ਕਿਵੇਂ ਹੁਣ?
ਚਲੋ
ਚਰਨਜੀਤ ਹੁਣ ਅੱਗੇ ਨਾਲੋਂ ਬਹੁਤ ਫਾਇਦਾ ਪਰਮਾਤਮਾ ਦੀ ਕਿਰਪਾ ਨਾਲ।
ਹੂੰ
ਹਾਂ ਬਈ ਕੱਲ ਥੋੜੀ ਜਿਹੀ ਉਹ ਜ਼ਿਆਦਾ ਦਰਦ ਹੋ ਰਿਹਾ ਤਾ ਨਾ, ਅੱਜ ਤੁਰ ਵੀ ਲਈ ਸੋਹਣਾ, ਬਾਥਰੂਮ ਤੱਕ ਜਾਏ ਆਈ, ਫਿਰ ਦੋ ਤਿੰਨ ਵਾਰ ਬੈਠ ਵੀ ਲਈ।
ਹੂੰ ਹੂੰ
ਡਾਕਟਰ ਨੇ ਕਿਹਾ ਵੀ ਆਪਣੀ ਆਪ ਕੋਸ਼ਿਸ਼ ਕਰੋ, ਜੋ ਵੀ ਕਰਨਾ ਤੁਸੀਂ ਸਰੀਰ ਆਪਣਾ ਆਪ ਹਿਲਾਓ।
ਹੂੰ ਹੂੰ ਹਾਂ, ਇਹ ਤਾਂ ਹੁਣ ਜ਼ਰੂਰੀ ਹੈ।
ਹਾਂ ਵੀ ਉਹਨੂੰ ਥੋੜੀ ਜਿਹੀ ਹਲੇ ਪੈਪ ਤੋਂ।
ਜਿੰਨਾ ਸਰੀਰ ਢਿੱਲਾ ਛੱਡੂਗੇ ਉਨਾ ਹੀ ਸਾਲਾ ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕਿੰਨਾ ਕੁ ਬਿਮਾਰ ਆ।
ਹਾਂ ਹਾਂ, ਉਹਦੇ ਉਹਦਾ ਚਿਹਰਾ ਵੀ ਦੱਸਦਾ ਵੀ ਅੱਗੇ ਨਾਲੋਂ ਠੀਕ ਆ।
ਹੂੰ
ਚਲੋ ਜੋ ਤੱਕ ਦੁੱਖ ਆ ਉਹ ਕੱਟਿਆ ਗਿਆ ਉਹਦਾ, ਹਨਾ। ਬਈ ਬਾਕੀ ਹੁਣ ਥੋੜੀ ਜਿਹੀ ਦਿੱਕਤ ਹੈਗੀ ਆ ਉਹਨੂੰ ਪੈਪ ਦੀ, ਪੈਪ ਵੀ ਸ਼ਾਇਦ ਕੱਲ ਨੂੰ ਨਿਕਲ ਜਾਣੀ ਹੈ।
ਹੂੰ ਨਿਕਲ ਜਾਣੀ, ਉਹਦੇ ਚ ਕੁਛ ਨਿਕਲਦਾ ਤਾਂ ਨਹੀਂ, ਮੈਂ ਵੀ ਦੇਖ ਕੇ ਆਇਆ ਉਹਨੂੰ।
ਹਾਂ ਹਾਂ ਹਾਂ, ਬਿਲਕੁਲ ਠੀਕ ਆ ਹੁਣ ਪੈਪ ਵੀ, ਮੈਂ ਵੀ ਦੇਖ ਲਈ।
ਹੂੰ
ਬਈ ਬਾਕੀ ਹੁਣ ਚਲੋ ਜੋ ਦੁੱਖ ਆ ਕਿਸਮਤ ਦੇ ਵਿੱਚ ਉਹ ਕੱਟਿਆ ਗਿਆ।
ਬਾਥਰੂਮ ਵਾਲੀ ਵੈਸੇ ਤਾਂ ਨਾਲ ਹੀ ਕੱਢਤੀ ਉਹਨਾਂ ਨੇ,
ਹਾਂ, ਬਾਥਰੂਮ ਚੱਲ ਤਾਂ ਨਿਕਲੇਗੀ
ਹੂੰ ਉਹ ਤਾਂ ਨਿਕਲ
ਉਹ ਤਾਂ ਉਹਨਾਂ ਨੇ ਸਵੇਰੇ ਹੀ ਕਹਿ ਦਿੱਤਾ
ਥੋੜੀ ਦਿਨ
ਕੱਲੇ ਕੱਢਤੀ ਤੀ, ਉਹ ਤਾਂ ਕੱਲੇ ਨਿਕਲ ਗਈ ਤੀ।
ਤਾ। ਬਾਕੀ ਹੁਣ ਬਿਲਕੁਲ, ਬਾਕੀ ਹੁਣ ਸਵੇਰੇ ਦੇਖੋ ਡਾਕਟਰ ਕਿਆ ਕਹਿੰਦੇ ਆ ਕਿ ਛੁੱਟੀ ਦਿੰਦੇ ਆ ਜਾਂ ਨਹੀਂ ਦਿੰਦੇ, ਉਹਨਾਂ ਦੀ ਮਰਜ਼ੀ ਆ, ਪਰ ਅਸੀਂ ਕੋਈ ਧੱਕਾ ਨਹੀਂ ਕਰਨਾ।
ਹਾਂ
ਉਹ ਧੱਕਾ ਕਾਹ ਵਾਸਤੇ ਕਰ, ਧੱਕਾ ਕਰਕੇ ਕਿੱਥੇ ਨੂੰ ਜਾਣਾ,
ਹਾਂ, ਨਹੀਂ ਨਹੀਂ, ਧੱਕਾ
ਬਸ
ਮੁੜ ਕੇ ਤਾਂ ਫੇਰ ਉਰੀ ਆਉਣਾ ਪੈਣਾ ਜੇ ਕੋਈ
ਧੱਕਾ ਕਾਹਦਾ ਕਰਨਾ।
ਪਛਤਾਵਾ ਸਾਨੂੰ ਹੋਣਾ।
ਪ੍ਰੋਬਲਮ ਆ ਗਈ, ਜੇ ਕੋਈ ਪ੍ਰੋਬਲਮ ਆ ਗਈ।
ਵਿੱਕੀ ਭਾਈ ਅੰਦਰ ਨੂੰ ਸਾਈਕਲ ਲਈ ਜਾਂਦਾ, ਸਾਈਕਲ ਲਈ ਜਾਂਦਾ ਅੰਦਰ ਨੂੰ।
ਹੈਂ, ਉਹ ਉਹਦੇ ਤੇ ਉਹ ਜਿਹੜਾ ਭਾਈ ਆ, ਉਹ ਉਹਦਾ ਪਤਾ ਰੂਟੀਨ ਕਿਆ, ਉਹ ਥੋੜਾ ਜਿਹਾ ਮਤਲਬ ਸਿੱਧਾ ਜਿਹਾ ਬੰਦਾ।
ਉਹ
ਉਹਨੇ ਬਿਸਕੁਟ ਰੱਖੇ ਵੇ ਵਿੱਚ, ਸਾਬਣ ਰੱਖਿਆ ਵਾ, ਤੇਲ ਰੱਖਿਆ ਵਾ, ਬਰਸ਼ ਰੱਖਿਆ ਵਾ, ਕੋਲਗੇਟ ਰੱਖਿਆ ਵਾ, ਵਾਈਪਸ ਰੱਖੇ ਵੇ ਆ, ਟਿਸ਼ੂ ਪੇਪਰ ਰੱਖੇ ਵੇ ਆ। ਉਹਨਾਂ ਉੱਥੇ ਬਾੜ 'ਚ ਖੜ ਕੇ ਜਾ ਕੇ ਹਾਕ ਮਾਰਨੀ ਵੀ ਭਾਈ ਜੇ ਕਿਸੇ ਨੂੰ ਕੋਈ ਸਮਾਨ ਦੀ ਲੋੜ ਆ ਮੈਂ ਤੇ ਲੈ ਲਓ।
ਹੂੰ, ਲੈ ਲਓ, ਠੀਕ ਆ, ਚੱਲ ਮਿਹਨਤ ਕਰਦਾ ਆਪਣਾ,
ਹਾਂ ਬਸ ਉਹਨੇ ਉੱਕਣੀ ਉੱਕਣੀ ਮੁੜ
ਮਿਹਨਤ ਕਰਦਾ,
ਮਿਹਨਤ ਕਰ।
ਜਾਣਾ, ਆਹੀ ਕੰਮ ਆ ਉਹਦਾ, ਸਾਰੇ ਉਹਦੇ 'ਚ ਘੁੰਮ ਜਾਣਾ ਹਸਪੀਟਲ 'ਚ,
ਮਿਹਨਤ ਆ ਬਾਹਰ 'ਚ,
ਹਾਂ, ਚਲੋ ਮਿਹਨਤ ਦਾ ਕੋਈ ਡਰ ਨਹੀਂ।
ਇੱਥੇ ਸਾਰੇ ਘੁੰਮ ਕੇ ਜਾਣਾ ਉਹਨੇ, ਸਵੇਰੇ ਵੀ ਆਉਂਦਾ, ਸ਼ਾਮ ਨੂੰ ਵੀ ਆਉਂਦਾ। ਹਾਂ
ਮਿਹਨਤ ਦਾ ਕੋਈ ਡਰ ਨਹੀਂ ਹੈ। ਤੇ ਬਾਕੀ ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਹੁਣ ਬਾਅਦ ਵਿੱਚ ਜੀ।
ਹੂੰ
ਲਓ ਜੀ, ਚਰਨਜੀਤ ਹੁਣ ਆਪਣੀ ਮਤਲਬ ਸਹਾਰੇ ਤੋਂ ਬਿਨਾਂ ਘੁੰਮ ਲੈਂਦੀ ਹੈ, ਯਾਨੀ ਕਿ ਹੁਣ ਥੋੜ੍ਹਾ ਬਹੁਤਾ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਹੈ ਨਾ, ਮਾੜਾ ਮੋਟਾ। ਯਾਨੀ ਕਿ ਹੁਣ ਪਹਿਲਾਂ ਇੱਥੇ ਦੇ ਅੰਦਰ ਅੰਦਰ ਫਿਰਦੀ ਸੀ ਅਤੇ ਹੁਣ ਅੰਦਰ ਤੋਂ ਲੈ ਕੇ ਪੂਰਾ ਉਹ ਜਿੱਥੇ ਮਾਤਾ ਫਿਰਦੀ ਉੱਥੇ ਤੱਕ ਪਹੁੰਚੀ ਆ। ਹੁਣ ਦਰਦ ਤਾਂ ਨਹੀਂ ਹੁੰਦਾ ਹੁਣ ਜਿੱਕਣ ਪਹਿਲਾਂ ਕੱਲ੍ਹ ਹੁੰਦਾ ਤਾਂ?
ਜੇ ਬਸ ਸਿੱਧੀ ਨਹੀਂ ਜਾ ਪਾਏ।
ਮਾੜਾ ਮੋਟਾ ਟੇਢਾ ਹੋ ਕੇ ਤੁਰਨਾ ਪੈਣਾ। ਊਂ ਠੀਕ ਲੱਗਦਾ?
ਆਹ ਨਾਲੀ ਕਰਕੇ ਜ਼ਿਆਦਾ।
ਹਾਂ, ਜਿਹੜੀ ਆ ਨਾਲੀ ਬਲੱਡ ਵਾਲੀ ਲੱਗੀ ਹੋਈ ਆ ਇਹਦੇ।
ਉਹ ਤੁਰਲੀ ਬੁਖਾਰ ਨਾ ਚੜੇ।
ਹਾਂ, ਥਕਾਵਟ ਹੋ ਜਾਂਦੀ ਆ, ਥਕਾਵਟ ਕਰਕੇ ਬੁਖਾਰ ਚੜ੍ਹ ਜਾਂਦਾ। ਕੋਈ ਗੱਲ ਨਹੀਂ, ਚੱਲ ਚਲੋ ਬਾਕੀ ਠੀਕ ਹੈ ਜੀ। ਕਰਿਓ ਅਰਦਾਸ ਵੀ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਮਿਲਦੇ ਹਾਂ ਆਪਾਂ ਕਿਸੇ ਹੁਣ ਅਗਲੇ ਬਲੌਗ 'ਚ।